Jagraon N R I ਕੋਠੀ ਵਿਵਾਦ ਦੇ ਵਿੱਚ ਨਵਾਂ ਮੋੜ ਆ ਗਿਆ। ਅੱਜ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਹਾਈ ਕੋਰਟ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਤਰੀਕ ਸੀ ਔਰ ਹਾਈ ਕੋਰਟ ਨੇ ਇਹਦੇ ਵਿੱਚ ਨਵਾਂ ਮੋੜ ਲਿਆਂਦਾ। ਹਾਈ ਕੋਰਟ ਸਖਤ ਨਜ਼ਰ ਆਇਆ ਔਰ ਕਸੂਤੀ ਫਸ ਸਕਦੀ ਹੈ ਬੀਬੀ ਮਾਣੂਕੇ ਔਰ ਐਮਐਲਏ bibi manuke ਹੈ ਜਿਹੜੀ, ਔਰ ਦੂਜੇ ਪਾਸੇ ਕੁਝ ਅਫਸਰ ਵੀ ਔਰ ਬੀਬੀ ਮਾਣੂਕੇ ਦੇ ਕੁਝ ਕਰੀਬੀ ਵੀ। ਆਖਰ ਸੁਣਵਾਈ ਅੱਜ ਕੀ ਹੋਈ ਹੈ ਜਿਹਦੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਨਵਾਂ ਮੋੜ ਆਇਆ ਔਰ ਬੀਬੀ ਮਾਣੂਕੇ ਦੇ ਕਰੀਬੀ, ਬੀਬੀ ਮਾਣੂਕੇ ਖੁਦ ਔਰ ਕੁਝ ਅਫਸਰ ਕਸੂਤੇ ਕਿਵੇਂ ਫਸ ਸਕਦੇ ਆ, ਇਸ ਤੇ ਅਹਿਮ ਗੱਲਬਾਤ ਕਰਨੀ ਆ। ਔਰ ਪੀੜਤ ਧਿਰ ਨੂੰ ਇਨਸਾਫ ਹਲੇ ਮਿਲਿਆ ਜਾਂ ਨਹੀਂ ਮਿਲਿਆ, ਮਸਲਾ ਕਿੱਥੇ ਅਟਕਿਆ ਹੋਇਆ, ਕੋਰਟ ਦੇ ਵਿੱਚ ਕੀ ਸੁਣਵਾਈ ਹੋਈ ਹੈ, ਇਹ ਸਾਰੀ ਗੱਲਬਾਤ ਦੇ ਲਈ ਮੇਰੇ ਨਾਲ ਮਦਈ ਧਿਰ ਦੇ ਜਿਹੜੇ ਵਕੀਲ ਨੇ ਐਡਵੋਕੇਟ ਇਸ਼ਾਨ ਗੁਪਤਾ ਜੀ, ਉਹ ਜੁੜੇ ਹੋਏ ਆ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਸਵਾਗਤ ਕਰੂੰ। ਗੁਪਤਾ ਸਾਹਿਬ, ਸਵਾਗਤ ਹੈ ਜੀ Rozana Lok Naad TV ਤੇ ਤੁਹਾਡਾ।
ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, thank you very much.
Gupta ਸਾਹਿਬ, ਤੁਸੀਂ ਇਸ ਕੇਸ ਨੂੰ ਜਿਹੜਾ ਮਦਈ ਧਿਰ ਦੇ ਵੱਲੋਂ ਲੜ ਰਹੇ ਹੋ ਔਰ ਲੋਕਾਂ ਨੂੰ ਇਸ ਕੇਸ ਬਾਰੇ ਕੋਈ ਬਹੁਤੀ ਜਾਣਕਾਰੀ ਮੈਨੂੰ ਲੱਗਦਾ ਪੁਰਾਣੇ ਸਮੇਂ ਦੇ ਵਿੱਚ ਦੇਣ ਦੀ ਲੋੜ ਨਹੀਂ, ਕਿਉਂਕਿ ਮੈਨੂੰ ਲੱਗਦਾ ਹੈ ਕਿ ਸਾਰੇ ਇਸ ਕੇਸ ਤੋਂ ਭਲੀ ਭਾਂਤ ਜਿਹੜੇ ਉਹ ਜਾਣੂ ਹੈਗੇ ਆ, ਜਿਹੜਾ ਜਗਰਾਉਂ ਦੇ ਵਿੱਚ ਐਨ ਆਰ I ਕੋਠੀ ਵਿਵਾਦ ਹੋਇਆ ਸੀ, ਬੀਬੀ sarvjit kaur manuke MLA ਦੇ ਨਾਲ ਜੁੜਿਆ ਹੋਇਆ ਸੀ ਔਰ ਉਹ ਹੁਣ ਲਟਕਿਆ ਕਿੱਥੇ ਆ। ਮੈਂ ਥੋੜਾ ਜਿਹਾ ਪਿੱਛੇ ਥੋੜਾ ਜਿਹਾ ਜਾਣਾ ਚਾਹੂੰਗਾ ਕਿਉਂਕਿ ਹੁਣ ਸੱਤ ਅੱਠ ਮਹੀਨਿਆਂ ਤੋਂ ਆਪਣੀ ਵੀ ਜਿਹੜੀ ਆ ਗੱਲਬਾਤ ਇਹਦੇ ਵਿੱਚ ਨਹੀਂ ਹੋ ਸਕੀ ਔਰ ਇਸ ਕੇਸ ਦੀ ਅਪਡੇਟ ਜਿਹੜੀ ਆ ਉਹ ਦੱਸ ਨਹੀਂ ਸਕੇ, ਔਰ ਥੋੜਾ ਜਿਹਾ ਬੈਕ ਤੇ ਜਾਣਾ ਚਾਹੂੰਗਾ ਔਰ ਫਿਰ ਅੱਜ ਤੇ ਆਪਾਂ ਆਵਾਂਗੇ ਕਿ ਅੱਜ ਕੀ ਕੁਝ ਗੱਲਬਾਤ ਹੋਈ ਹੈ, ਬੀਬੀ ਮਾਣੂਕੇ ਕਿਸ ਤਰੀਕੇ ਨਾਲ ਕਸੂਤੀ ਫਸ ਸਕਦੀ ਹੈ, ਹਾਈ ਕੋਰਟ ਕਿਵੇਂ ਸਖਤ ਹੋਇਆ, ਇਸ ਤੇ ਗੱਲਬਾਤ ਕਰਾਂਗੇ। ਹੁਣ ਕੇਸ ਥੋੜਾ ਜਿਹਾ ਰੁਕਿਆ ਕਿੱਥੇ ਹੈ ਜੀ, ਕਦੋਂ ਤੋਂ ਇਹਦੀ ਆਖਰੀ ਸੁਣਵਾਈ ਹੋਈ ਸੀ ਔਰ ਬਾਅਦ ਦੇ ਵਿੱਚ ਆਪਾਂ ਅੱਜ ਦੀ ਸੁਣਵਾਈ ਤੇ ਆਉਂਦੇ ਹਾਂ।
ਹਾਂਜੀ ਬਿਲਕੁਲ ਸਰ, ਜਿੱਦਾਂ ਕਿ ਆਪਾਂ ਨੂੰ ਪਤਾ ਹੈ ਮਸਲਾ ਇੱਕ ਕੋਠੀ ਜਗਰਾਉਂ ਦੇ ਵਿੱਚ ਜਿਹੜੀ ਕਿ ਹੈਗੀ ਹੈ ਉਹਦਾ ਮਸਲਾ ਹੈ, ਜਿਹਦੀ ਓਨਰ ਇੱਕ ਕੈਨੇਡੀਅਨ ਸਿਟੀਜ਼ਨ ਹੈ ਜੀ, bibi amarjit kaur ਸਿੰਘ ਜੀ।
ਹੂੰ
ਉਹ ਉਹ ਉਹਨਾਂ ਇਸ ਕੋਠੀ ਦੇ ਮਾਲਕ ਹਨ ਤੇ ਉਹ ਕੈਨੇਡਾ ਰਹਿੰਦੇ ਹਨ ਜੀ ਕਾਫੀ ਚਿਰ ਤੋਂ, ਪਚੱਤਰ ਸਾਲ ਉਹਨਾਂ ਦੀ ਉਮਰ, ਛਿਹੱਤਰ ਸਾਲ ਦੀ ਹੋਣੀ ਹੈ ਜੀ।
ਹੂੰ
ਇਹ ਕੋਠੀ ਨੂੰ ਜੋ ਹਲਕਾ ਜਗਰਾਉਂ ਦੇ ਐਮਐਲਏ ਤੇ ਉਹਨਾਂ ਦੇ ਸਾਥੀ ਹੈ ਜੀ, ਉਹਨਾਂ ਵੱਲੋਂ ਕੁਝ ਕਾਗਜ਼ਾਤ, ਜਾਲੀ ਕਾਗਜ਼ਾਤ ਤਿਆਰ ਕਰਕੇ ਕੋਠੀ ਨੂੰ ਨੱਪਣ ਦੀ ਇੱਕ ਸਾਜ਼ਿਸ਼ ਰਚੀ ਗਈ ਸੀ ਜੀ।
ਹੂੰ ਹੂੰ ਹੂੰ
ਇੱਕ ਜਾਲੀ ਪਾਵਰ ਆਫ ਅਟਾਰਨੀ ਤਿਆਰ ਹੁੰਦੀ ਹੈ ਜੀ। ਉਹ ਪਾਵਰ ਆਫ ਅਟਾਰਨੀ ਦੇ ਬੇਸ ਦੇ ਉੱਤੇ ਇੱਕ ਸੇਲ ਡੀਡ ਰਜਿਸਟਰੀ ਜਿਹਨੂੰ ਆਪਾਂ ਕਹਿੰਦੇ ਆ, ਉਹ ਕਰਵਾਈ ਜਾਂਦੀ ਹੈ ਜੀ, ਜਿਹੜੀ ਐਮਐਲਏ ਸਾਹਿਬ ਦੇ ਕਰੀਬੀ ਕਰੀਬੀ ਹੈ ਜੀ karam singh ਸਿੱਧੂ, ਉਹ ਮਾਲਕ ਬਣ ਜਾਂਦਾ ਜੀ ਉਹ ਜਾਲੀ ਅਟਾਰਨੀਆਂ ਦੇ ਬੇਸ ਦੇ ਉੱਤੇ।
ਹੂੰ ਹੂੰ ਹੂੰ
ਸਬਸੀਕੁਐਂਟਲੀ ਜਿਹੜਾ ਇਹ karam singh ਸਿੱਧੂ ਹੈ, ਇੱਕ ਕਿਰਾਇਆਨਾਮਾ ਕਰ ਲੈਂਦਾ ਜੀ ਐਮਐਲਏ ਸਾਹਿਬ ਨਾਲ ਤੇ ਉਹਨਾਂ ਦੇ ਪਤੀ ਨਾਲ, ਤੇ ਉਹਦੇ ਤਹਿਤ ਕੋਠੀ ਦਾ ਕਬਜ਼ਾ ਐਮਐਲਏ ਸਾਹਿਬ ਮੈਡਮ ਨੂੰ ਦਿੱਤਾ ਜਾਂਦਾ ਜੀ।
ਹੂੰ ਹੂੰ ਹੂੰ
ਸੋ ਇਹ ਮਸਲਾ ਸੀਗਾ ਜੀ। ਲੌਂਗ ਥਿੰਗ ਸ਼ਾਰਟ, ਜਦੋਂ ਇੱਥੇ ਇੰਡੀਆ, ਜਦੋਂ ਇਹ ਫੈਮਿਲੀ ਨੂੰ, ਐਨਆਰਆਈ ਫੈਮਿਲੀ ਨੂੰ ਪਤਾ ਲੱਗਦਾ ਜੀ ਇਹ ਇੰਡੀਆ ਵੀ ਆਉਂਦੇ ਨੇ ਜੀ, ਇੱਥੇ ਬੜਾ ਪ੍ਰੈਸ ਦੇ ਨੇ, ਹੋਰ ਮਸਲਾ ਵੀ ਚੱਕਿਆ ਇਹ ਕੋਠੀਆਂ ਦੇ ਕਬਜ਼ੇ ਦੇ ਉੱਤੇ, ਤੇ ਇਵੈਂਚੁਅਲੀ ਪੁਲਿਸ ਨੂੰ ਅੰਡਰ ਪ੍ਰੈਸ਼ਰ ਇੱਕ ਐਫ ਆਈ ਆਰ ਰਜਿਸਟਰ ਕਰਨੀ ਪੈਂਦੀ ਆ।
ਹੂੰ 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 ਹੂੰ
ਜੋ ਐਫ ਆਈ ਆਰ ਰਜਿਸਟਰ ਜੋ ਪੀੜਿਤ ਸਾਡੀ ਮਾਤਾ ਅਮਰਜੀਤ ਕੌਰ ਹੈ ਜੀ, ਜੋ ਐਨ ਆਰ ਆਈ ਹੈ, ਉਹਨਾਂ ਵੱਲੋਂ ਨਹੀਂ ਕੀਤੀ ਜਾਂਦੀ, ਉਲਟਾ ਇਹ ਐਮਐਲਏ ਦੇ ਜਿਹੜੀ ਕਰੀਬੀ karam singh ਸਿੱਧੂ ਆ ਉਹਦੇ ਵੱਲੋਂ ਕੀਤੀ ਜਾਂਦੀ ਹੈ, ਇੱਕ ਉਹਨਾਂ ਦੇ ਹੀ ਦੂਜੇ ਬੰਦੇ ashok kumar ਦੇ ਇਹ ਦੋਨੋਂ ਬੰਦੇ ਆਪਸ ਇੱਕੋ ਪਾਰਟੀ ਦੇ ਕ੍ਰਿਕਟ ਮੈਚ ਖੇਡ ਰਹੇ ਸੀ।
ਹੂੰ ਬਿਲਕੁਲ। ਹੂੰ ਜਿਹਦੇ ਤੇ ਜਿਹਦੇ ਤੇ ਖੁਦ ਜਿਹਦੇ ਤੇ ਖੁਦ ਇਲਜ਼ਾਮ ਸੀਗੇ ਕਿ ਇਹਨੇ ਕੋਠੀ ਨੱਪੀ ਹੈ ਔਰ ਦੋ ਬੰਦਿਆਂ ਤੇ ਇਲਜ਼ਾਮ ਸੀ, ਇੱਕ ਬੰਦੇ ਤੋਂ ਹੀ ਦੂਜੇ ਬੰਦੇ ਤੇ ਕਰਵਾ ਦਿੱਤੇ ਜਾਂਦੇ ਆ, ਜਦ ਕਿ ਚਾਹੀਦੀ ਬੀਬੀ ਐਨ ਆਰ I ਦੇ ਵੱਲੋਂ, bibi amarjit kaur ਵੱਲੋਂ ਸੀ।
ਬਿਲਕੁਲ ਜੀ, ਪੂਰਾ ਫਰੈਂਡਲੀ ਮੈਚ ਖੇਡਿਆ ਜਾਂਦਾ ਹੈ। ਦੋ ਇੱਕੋ ਕਹਿੰਦੇ ਕਹਿੰਦੇ ਕਿ ਦੋਨੋਂ ਇੱਕੋ ਥਾਲੀ ਦੇ ਬੰਦੇ ਸੀਗੇ, ਇੱਕ ਤੇ ਦੂਜੇ ਖਿਲਾਫ ਐਫ ਆਈ ਆਰ ਕਰਾਤੀ।
ਬਿਲਕੁਲ ਬਿਲਕੁਲ।
ਆਈ ਵਾਸ਼ ਸੀਗਾ ਜੀ ਪੂਰਾ। ਤੇ ਕਦੇ ਵੀ ਜਿਹੜੇ ਮਾਤਾ ਅਮਰਜੀਤ ਕੌਰ ਜੀ, ਇਹਨਾਂ ਦੇ ਕਦੇ ਵੀ ਸਿਗਨੇਚਰ ਨਹੀਂ ਲਿੱਤੇ ਗਏ ਕੰਪੈਰੀਜ਼ਨ ਕਰਨ ਲਈ ਕਿ ਜਾਲੀ ਕਾਗਜ਼ ਤਿਆਰ ਹੋਏ ਨੇ, ਕਦੇ ਕੋਈ ਇਹਨਾਂ ਦੀ ਸਟੇਟਮੈਂਟ ਨਹੀਂ ਲਿੱਤੀ ਗਈ, ਕੁਝ ਨਹੀਂ ਹੋਇਆ ਜੀ। ਜਦੋਂ ਅਸੀਂ ਉਸ ਤੋਂ ਬਾਅਦ ਇੱਕ ਹਾਈ ਕੋਰਟ ਦਾ ਰੁਖ ਕੀਤਾ ਜੀ, ਅਸੀਂ ਇੱਕੀ ਅੱਠ ਦੋ ਹਜ਼ਾਰ ਤੇਈ ਨੂੰ ਹਾਈ ਕੋਰਟ ਗਏ ਜੀ, ਇੱਕ ਰਿਟ ਪਟੀਸ਼ਨ ਫਾਈਲ ਕੀਤੀ ਅਸੀਂ ਚਾਰ ਸੌ ਬਿਆਸੀ ਸੀ ਆਰ ਪੀ ਸੀ ਦੇ ਅੰਡਰ, ਜਿਹਦੇ 'ਚ ਅਸੀਂ ਮੰਗਿਆ ਕਿ ਜਿਹੜੀ ਇਹ ਸਾਰੇ ਕੇਸ ਦੀ ਇਨਵੈਸਟੀਗੇਸ਼ਨ ਹੈ, ਉਹ ਇਨਵੈਸਟੀਗੇਸ਼ਨ C B I ਨੂੰ ਟ੍ਰਾਂਸਫਰ ਕੀਤੀ ਜਾਵੇ, ਕਿਉਂਕਿ ਇਹਦੇ ਵਿੱਚ ਮੌਜੂਦਾ ਸਰਕਾਰ ਦੇ ਐਮਐਲਏ ਵੀ ਇਨਵੋਲਵਡ ਨੇ, ਪਲੱਸ ਸਾਡੇ ਇਹਨਾਂ ਬੀਇੰਗ ਐਮਐਲਏ ਇਹਨਾਂ ਦਾ ਇਨਫਲੂਐਂਸ ਕਾਫੀ ਹੈ, ਤੇ ਇਸ ਕਰਕੇ ਸਾਨੂੰ ਕੋਈ ਨਿਸ਼ਪੱਖ ਜਾਂਚ ਨਹੀਂ ਹੋ ਸਕਦੀ ਇਸ ਕੇਸ 'ਚ। ਸਾਡੀ ਜਿਹੜੀ ਇਹ ਵਾਲੀ ਐਂਗਜ਼ਾਇਟੀ ਸੀ, ਇਹ ਉਦੋਂ ਸੱਚ ਆਈ ਜਦੋਂ ਇੱਕ ਜਿਹੜੀ ਐਫ ਆਈ ਆਰ karam singh ਵੱਲੋਂ ਕਰਾਈ ਗਈ, ਉਹਦੇ ਵਿੱਚ ashok kumar ਨੂੰ ਬੇਲ ਦੇ ਦਿੱਤੀ ਜਾਂਦੀ ਹੈ ਕੋਰਟ ਵੱਲੋਂ। ਉਹ ਬੇਲ ਦਾ ਆਧਾਰ ਕੀ ਬਣਾਇਆ ਜਾਂਦਾ ਹੈ ਜੀ ਕਿ karam singh ਤੇ ashok kumar ਆਪਸ ਰਾਜੀਨਾਮਾ ਕਰ ਗਏ।
ਬਿਲਕੁਲ, ਬੇਲ ਹੋ ਗਈ। ਹਾਂ, ਬਿਲਕੁਲ ਠੀਕ ਹੈ ਤੁਹਾਡੀ ਗੱਲ। ਉਦੋਂ ਬਹੁਤ ਸਾਰਾ ਆਪਾਂ ਵੀ ਇਹ ਤੇ ਗੱਲਬਾਤ ਕੀਤੀ ਸੀਗੀ।
ਉਸ ਰਾਜੀ
ਹਾਂਜੀ
ਹਾਂਜੀ, ਉਹ ਰਾਜੀਨਾਮੇ ਦੇ ਵਿੱਚ ਬਲਕਿ ਕਿ ਇੱਥੋਂ ਤੱਕ ਕਿ ਪੁਲਿਸ ਵੀ ਹਿੱਸੇਦਾਰ ਬਣ ਜਾਂਦੀ ਹੈ ਜੀ। ਪੁਲਿਸ ਵਾਲੇ ਵੀ ਕਹਿੰਦੇ ਹਾਂਜੀ ਇਹਨਾਂ ਦਾ ਰਾਜੀਨਾਮਾ ਹੋ ਗਿਆ, ਇਹਨਾਂ ਨੂੰ ਇਸ ਕਰਕੇ ਜ਼ਮਾਨਤ ਦੇ ਦਿੱਤੀ ਜਾਵੇ। ਸੋ ਇਹ ਬੜਾ ਪੈਕਿਊਲੀਅਰ ਫੈਕਟ ਸੀਗਾ ਜਿਹੜਾ ਹਾਈ ਕੋਰਟ
ਜਿਹਦੇ ਵਿੱਚ ਸਾਫ਼ ਲੱਗਦਾ ਸੀਗਾ ਕਿ ਜਿਹਦੇ ਵਿੱਚ ਸਾਫ਼ ਲੱਗਦਾ ਸੀ ਕਿ ਦਾਲ 'ਚ ਕੁਝ ਕਾਲਾ ਹੈਗਾ। ਇੱਥੇ ਫੇਰ ਦਰਸ਼ਕਾਂ ਨੂੰ ਸਮਝਾ ਦਿੰਦੇ ਹਾਂ ਕਿ ਐਡਵੋਕੇਟ ਸਾਹਿਬ ਦੱਸ ਰਹੇ ਨੇ ਕਿ ਜਿਹੜੇ ਬੰਦਿਆਂ ਦੇ ਉੱਪਰ, ਜਿਹੜੇ ਕੁਝ ਦੋ ਪ੍ਰਾਈਵੇਟ ਬੰਦੇ bibi manuke ਔਰ ਕੁਝ ਅਫਸਰਾਂ ਤੇ ਇਹ ਇਲਜ਼ਾਮ ਲੱਗ ਰਹੇ ਸੀ ਕਿ ਇਹਨਾਂ ਨੇ ਕੋਠੀ ਨੱਪੀ ਹੈ, ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਦੇ ਕੋਲੋਂ ਦੂਜੇ ਦੋਸ਼ੀ ਤੇ ਪਰਚਾ ਦਰਜ ਕਰਵਾ ਦਿੱਤਾ ਜਾਂਦਾ, ਜਦ ਕਿ ਚਾਹੀਦਾ bibi amarjit kaur ਵੱਲੋਂ ਸੀ। ਔਰ ਬਾਅਦ ਦੇ ਵਿੱਚ ਉਹ ਦੋਵੇਂ ਜਣੇ ਰਲ ਜਾਂਦੇ ਆ, ਇੱਕ ਦੋਸ਼ੀ ਕਹਿ ਦਿੰਦਾ ਜੀ ਇਹਦੇ ਤੋਂ ਤਾਂ ਜੀ ਮੈਂ ਜਿਹੜਾ ਹੈਗਾ ਮੈਂ ਜਿਹੜਾ ਹੈਗਾ ਰਾਜੀਨਾਮਾ ਕਰ ਲਿਆ, ਯਾਨੀ ਕਿ ਜਿਹੜਾ ਦੋਸ਼ੀ ਕਥਿਤ ਦੋਸ਼ੀ ਜਿਹੜਾ ਦੱਸਿਆ ਜਾ ਰਿਹਾ, ਔਰ ਕਹਿੰਦੇ ਮੈਂ ਰਾਜੀਨਾਮਾ ਕਰ ਲਿਆ ਤੇ ਉਹਦੀ ਜ਼ਮਾਨਤ ਕਰਾ ਦਿੰਦੇ ਆ, ਯਾਨੀ ਕਿ ਇਹ ਰਲੀ ਮਿਲੀ ਭੁਗਤ ਇੱਥੋਂ ਸਾਬਤ ਹੋਈ ਇੱਕ ਤਰੀਕੇ ਨਾਲ ਜੀ।
ਇੱਕ ਇਹਦੇ ਵਿੱਚ ਹੋਰ ਬੜਾ ਪੈਕਿਊਲੀਅਰ ਫੈਕਟ ਆਇਆ ਜੀ, ਜਿਹੜੀ ਇਹ ਐਫ ਆਈ ਆਰ ਰਜਿਸਟਰ ਕਰੀ ਜਾਂਦੀ ਹੈ karam singh ਵੱਲੋਂ ashok kumar ਦੇ ਖਿਲਾਫ, ਇਹ ਐਫ ਆਈ ਆਰ ਦਾ ਕੋਈ ਰਿਕਾਰਡ ਅਵੇਲੇਬਲ ਨਹੀਂ ਸੀਗਾ ਜੀ। ਸਾਨੂੰ ਇਹ F I R the record in fact ਆਪਣੇ ਇੱਕ ਆਰ ਟੀ ਆਈ ਐਕਟਿਵਿਸਟ ਹੈ ਜੀ ਪੰਜਾਬ ਦੇ ਮਾਨਿਕ ਗੋਇਲ ਜੀ, ਉਹਨਾਂ ਵੱਲੋਂ ਸਮਹਾਉ ਸਾਨੂੰ ਇਹ ਐਫ ਆਈ ਆਰ ਮਿਲਦੀ ਹੈ ਜੀ। ਹਾਲਾਂਕਿ ਇਹ ਸੁਪਰੀਮ ਕੋਰਟ ਦੀਆਂ ਕਲੀਅਰ ਕੱਟ ਡਾਇਰੈਕਸ਼ਨਸ ਹੈ ਕਿ ਜਦੋਂ ਵੀ ਕੋਈ F I R police register ਕਰਦੀ ਹੈ, ਉਹਨੂੰ ਵਿਦਇਨ ਟਵੰਟੀ ਫੋਰ ਆਵਰਸ ਇਹਨੂੰ ਆਨਲਾਈਨ ਪੋਰਟਲ ਤੇ ਚੜਾਉਣਾ ਹੁੰਦਾ।
ਉਹ ਐਫ ਆਈ ਆਰ ਨਾ ਚੜਾਉਣ ਦਾ ਵੀ ਕਾਰਨ ਕਿਤੇ ਨਾ ਕਿਤੇ ਇਹਨਾਂ ਦਾ ਇਹੀ ਮਿਲੀ ਭੁਗਤ ਸੀ ਕਿ ਇਹਨਾਂ ਦੀ ਜਿਹੜੀ ਵੀ ਆਪਸ ਮਿਲੀ ਭੁਗਤ ਹੈ, ਉਹ ਸਾਹਮਣੇ ਨਾ ਆ ਜਾਏ।
ਹੂੰ
ਸੋ ਐਨੀ ਵਿਚ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਜਦੋਂ ਅਸੀਂ ਹਾਈ ਕੋਰਟ ਪਹੁੰਚੇ ਜੀ, ਚਾਰ ਸੌ ਬਿਆਸੀ ਸੀ ਆਰ ਪੀ ਸੀ ਦੀ ਅਸੀਂ ਪਟੀਸ਼ਨ ਫਾਈਲ ਕੀਤੀ ਕਿ ਨਿਸ਼ਪਕਸ਼ ਜਾਂਚ ਕਰਾਈ ਜਾਵੇ, CBI ਵੱਲੋਂ ਕਰਾਈ ਜਾਵੇ।
ਹੂੰ
ਹਾਈ ਕੋਰਟ ਨੇ ਸਾਰੀਆਂ ਗੱਲਾਂ ਦਾ ਬੜਾ ਸਟ੍ਰਿਕਟ ਕੋਗਨੀਜ਼ੈਂਸ ਲਿੱਤਾ ਤੇ ਇਨਫੈਕਟ ਪੁਲਿਸ ਨੂੰ ਹਦਾਇਤ ਕੀਤੀ ਕਿ ਜਿਹੜੀ ਵੀ ਤੁਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ, ਉਹਦੇ ਵਿੱਚ ਆਪਣੀ ਜੋ ਵੀ ਤੁਹਾਡੀ ਫਾਈਨਲ ਇਨਵੈਸਟੀਗੇਸ਼ਨ ਰਿਪੋਰਟ ਹੈ, ਉਹਨੂੰ ਕੰਕਲੂਡ ਨਹੀਂ ਕਰੋਗੇ, ਕਿਉਂਕਿ ਸਾਨੂੰ ਅਸੀਂ ਅਪੇਖਸ਼ਾ ਸੀ ਕਿ ਪੁਲਿਸ ਨੇ ਇਹ ਸਾਰੇ ਜਿਹੜੇ ਮੁਲਜ਼ਮ ਹੈ, ਇਹਨਾਂ ਨੂੰ ਬੇਗੁਨਾਹ ਕਰ ਦੇਣਾ। ਉਹਨਾਂ ਨੂੰ ਕਰਦੇ ਹੋਏ ਹਾਈ ਕੋਰਟ ਨੇ ਇਨਵੈਸਟੀਗੇਸ਼ਨ ਰਿਪੋਰਟ ਨੂੰ ਸਟੇ ਕਰ ਦਿੱਤਾ ਤੇ ਇਹਨਾਂ ਸਭ ਨੂੰ ਨੋਟਿਸ ਕੀਤਾ ਸੀਗਾ ਦੋ ਨਵੰਬਰ ਦੋ ਹਜ਼ਾਰ ਤੇਈ ਵਾਸਤੇ।
ਹੂੰ
ਹੁਣ ਦੋ ਨਵੰਬਰ ਦੋ ਹਜ਼ਾਰ ਤੇਈ ਨੂੰ ਇਹ ਸਭ ਜਿਹੜੇ ਅਥਾਰਟੀਜ਼ ਹੈ, ਉਹ ਆਪਣੇ ਏਜੀ ਆਫਿਸ ਥਰੂ ਤੇ ਜਿੰਨੇ ਵੀ ਆਪਣੇ ਐਮਐਲਏ ਮੈਡਮ ਹੋ ਗਏ, ਇਹਨਾਂ ਦੇ ਹਸਬੈਂਡ ਹੋ ਗਏ, ਇਹ ਆਪਦੇ ਅੱਡ ਅੱਡ ਵਕੀਲਾਂ ਰਾਹੀਂ ਪੇਸ਼ ਹੋਏ ਤੇ ਇਹਨਾਂ ਨੇ ਜਵਾਬ ਦੇਣ ਦਾਇਰ ਕਰਨ ਲਈ ਟਾਈਮ ਲਿੱਤਾ ਜੀ।
ਹੂੰ ਹੂੰ
ਤੇ ਨੈਕਸਟ ਡੇਟ ਪੈਂਦੀ ਹੈ ਜੀ ਉਸ ਤੋਂ ਬਾਅਦ ਗਿਆਰਾਂ ਅਪ੍ਰੈਲ।
ਹੂੰ
ਚਲੋ, ਗਿਆਰਾਂ ਅਪ੍ਰੈਲ ਨੂੰ ਈਦ ਦੀ ਛੁੱਟੀ ਕਰਕੇ ਮੈਟਰ ਅੱਜ ਟੇਕ ਅਪ ਹੋਇਆ ਜੀ ਹਾਈ ਕੋਰਟ ਦੇ ਵਿੱਚ।
ਹੂੰ
ਅੱਜ ਸਰਪ੍ਰਾਈਜ਼ਿੰਗਲੀ ਆਫਟਰ ਅੱਠ ਮੰਥਸ, ਅੱਠ ਮਹੀਨੇ ਹੋ ਗਏ ਜੀ ਇਸ ਮੈਟਰ ਨੂੰ ਚੱਲਦੇ ਨੂੰ, ਅੱਠ ਮਹੀਨੇ ਬਾਅਦ ਵੀ ਅੱਜ ਜੋ ਪ੍ਰਾਈਵੇਟ ਰਿਸਪੋਂਡੈਂਟਸ ਹੈ, ਜੋ ਐਮਐਲਏ ਸਾਹਿਬਾਨ ਹੋ ਗਏ ਸਾਡੇ, ਉਹਨਾਂ ਦੇ ਹਸਬੈਂਡ ਹੋ ਗਏ ਤੇ karam singh, ashok kumar ਪ੍ਰਾਈਵੇਟ ਬੰਦੇ ਹੈ, ਇਹਨਾਂ ਦੇ ਵਕੀਲਾਂ ਵੱਲੋਂ ਅੱਜ ਫੇਰ ਟਾਈਮ ਲੈ ਲਿੱਤਾ ਗਿਆ ਜੀ, ਅਸੀਂ ਹਜੇ ਰਿਪਲਾਈ ਫਾਈਲ ਕਰਨਾ ਹੈ।
ਜੀ ਜੀ ਹੂੰ ਹੂੰ
ਅੱਠ ਮਹੀਨੇ ਬਾਅਦ ਵੀ ਹਜੇ ਇਹਨਾਂ ਨੂੰ ਰਿਪਲਾਈ ਨਹੀਂ ਸੁੱਝਿਆ ਕੀ ਫਾਈਲ ਕਰਨਾ ਹੈ, ਤੇ ਹਜੇ ਅੱਜ ਫੇਰ ਇਸ ਗੱਲ ਦੇ ਉੱਤੇ ਆਧਾਰ ਦੇ ਉੱਤੇ ਹਾਈ ਕੋਰਟ ਨੇ,
ਹੂੰ ਯਾਨੀ ਕਿ ਅੱਠ ਯਾਨੀ ਕਿ ਇੱਕੀ ਅੱਠ ਦੋ ਹਜ਼ਾਰ ਤੇਈ ਨੂੰ ਤੁਹਾਡੀ ਪਟੀਸ਼ਨ ਦੇ ਉੱਪਰ bibi manuke ਔਰ ਕੁਝ ਹੋਰ ਦੋਸ਼ੀਆਂ ਦੇ ਵਕੀਲਾਂ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਸਾਨੂੰ ਟਾਈਮ ਦਿੱਤਾ ਜਾਵੇ ਰਿਪਲਾਈ ਕਰਨ ਦਾ, ਔਰ ਜਾਂ ਕੋਰਟ ਨੇ ਟਾਈਮ ਮੰਗਿਆ ਸੀ ਇੱਕੀ ਅੱਠ ਦੋ ਹਜ਼ਾਰ ਤੇਈ ਨੂੰ ਤੇ ਪੰਦਰਾਂ ਚਾਰ ਦੋ ਹਜ਼ਾਰ ਚੌਵੀ ਤੱਕ ਹਲੇ ਵੀ ਉਹ ਟਾਈਮ ਮੰਗ ਰਿਹਾ ਕਿ ਸਾਨੂੰ ਟਾਈਮ ਦਿੱਤਾ ਜਾਵੇ, ਯਾਨੀ ਕਿ ਟਾਈਮ ਲੰਘਾ ਰਹੇ ਆ, ਯਾਨੀ ਕਿ ਜਵਾਬ ਕੋਈ ਨਹੀਂ ਅੱਠ ਮਹੀਨਿਆਂ ਦੇ ਵਿੱਚ ਵੀ।
ਹਾਂਜੀ, ਜੇ ਕਿਤੇ ਆਪਣੀ ਥਾਂ ਤੇ ਸੱਚੇ ਹੁੰਦੇ, ਹੁਣ ਤੱਕ ਰਿਪਲਾਈ ਫਾਈਲ ਕਰ ਦੇਣਾ ਸੀ ਜੀ ਇਹਨਾਂ ਨੇ।
ਰਿਪਲਾਈ ਫਾਈਲ ਕਰ ਦੇਣਾ ਸੀ। ਬਿਲਕੁਲ ਬਿਲਕੁਲ ਜੀ।
ਤੇ ਹੁਣ ਅੱਜ ਕੋਰਟ ਨੇ ਇਸ ਚੀਜ਼ ਦਾ ਵੀ ਬੜਾ ਇਹਨਾਂ ਨੂੰ ਜੋ ਪ੍ਰੇਅਰ ਸੀਗੀ ਕਿ ਸਾਨੂੰ ਟਾਈਮ ਦੇ ਦਿੱਤਾ ਜਾਵੇ, ਉਹਨੂੰ ਬੜਾ ਸਟ੍ਰਿਕਟਲੀ ਲਿੱਤਾ ਕੋਰਟ ਨੇ।
ਹੂੰ
ਡੇਟ ਇਹਨਾਂ ਨੂੰ ਦੋ ਜੁਲਾਈ ਦੀ ਡੇਟ ਦੇ ਦਿੱਤੀ ਤੇ ਹਾਈ ਕੋਰਟ ਨੇ ਕਿਹਾ ਜਾਂ ਤਾਂ ਤੁਸੀਂ ਆਪਣਾ ਰਿਪਲਾਈ ਫਾਈਲ ਕਰ ਦਿਓ, ਜੇ ਤੁਹਾਡਾ ਰਿਪਲਾਈ ਨਹੀਂ ਆਏਗਾ ਤਾਂ ਕੋਰਟ ਆਪਦੇ ਲੈਵਲ ਤੇ ਤੁਹਾਡੇ ਰਿਪਲਾਈ ਤੋਂ ਬਿਨਾਂ ਇਸ ਮੈਟਰ ਦੀ ਹੀਅਰਿੰਗ ਤੇ ਪਰਸਿਊ ਕਰੂਗੀ।
ਹੂੰ ਅੱਛਾ, ਕੋਰਟ ਨੇ ਇਹਦੇ ਵਿੱਚ ਕਹਿ ਦਿੱਤਾ ਜੀ।
ਸਰ
ਤਾਂ ਕੋਰਟ ਇਹਦੇ ਵਿੱਚ ਕੀ ਕਰ ਸਕਦੀ ਹੈ ਜੀ?
ਸੋ
ਕੋਰਟ ਇਹਦੇ ਵਿੱਚ ਆਪਣੇ ਤੌਰ ਤੇ ਕੀ ਫੈਸਲਾ ਇਹਦੇ ਵਿੱਚ ਲੈ ਸਕਦੀ ਹੈ?
ਸਰ, ਕੋਰਟ ਕੋਲ ਅਸੀਂ ਚਾਰ ਸੌ ਬਿਆਸੀ ਸੀ ਆਰ ਪੀ ਸੀ ਗਏ ਹਾਂ, ਕੋਰਟ ਕੋਲ ਬਹੁਤ ਵਾਈਡ ਪਾਵਰਸ ਹੈ ਜੀ। ਕੋਰਟ ਨੂੰ ਜੋ ਵੀ ਲੱਗੂਗਾ ਕਿ ਇਸ ਕੇਸ ਦੇ ਵਿੱਚ ਜਸਟਿਸ ਦੇਣ ਲਈ ਜੋ ਜੋ ਵੀ ਹਦਾਇਤਾਂ ਜ਼ਰੂਰੀ ਹੈ, ਕੋਰਟ ਹਰ ਚੀਜ਼ ਦੇ ਸਕਦੀ ਹੈ ਜੀ।
ਹੂੰ
ਸਾਡੀ ਪ੍ਰੇਅਰ, ਇਨੀਸ਼ੀਅਲ ਪ੍ਰੇਅਰ ਇੱਕ CBI ਇਨਵੈਸਟੀਗੇਸ਼ਨ ਦੀ ਅਸੀਂ ਮੰਗ ਕੀਤੀ ਹੈ ਕਿ ਇਹਦੀ ਇਨਵੈਸਟੀਗੇਸ਼ਨ ਟ੍ਰਾਂਸਫਰ ਕਰਕੇ CBI ਨੂੰ ਦਿੱਤੀ ਜਾਵੇ।
ਹੂੰ ਹੂੰ ਹੂੰ
ਸੋ ਕੋਰਟ ਨੂੰ ਜੇ ਸਾਰੇ ਫੈਕਟਸ ਸੁਣ ਕੇ, ਸਾਡੀ ਪਟੀਸ਼ਨ ਸੁਣ ਕੇ, ਦੋਨਾਂ ਦਲੀਲਾਂ ਸੁਣ ਕੇ ਲੱਗੂਗਾ ਕਿ ਜੀ ਹਾਂਜੀ, ਇਹਦੇ ਵਿੱਚ ਵਾਕਈ ਧੱਕਾ ਹੋਇਆ ਤੇ CBI ਇਨਵੈਸਟੀਗੇਸ਼ਨ ਦੀ ਲੋੜ ਹੈ, ਕਿਉਂਕਿ ਐਮਐਲਏ, ਮੌਜੂਦਾ ਸਰਕਾਰ ਦੇ ਐਮਐਲਏ ਇਨਵੋਲਵਡ ਹੈ ਤੇ ਉਹਨਾਂ ਦਾ ਇਨਫਲੂਐਂਸ ਹੈਗਾ, ਤਾਂ ਕੋਰਟ ਡੈਫੀਨਿਟਲੀ CBI ਇਨਵੈਸਟੀਗੇਸ਼ਨ ਇਹਦੇ ਵਿੱਚ ਆਰਡਰ ਕਰ ਸਕਦੀ ਹੈ।
ਹੂੰ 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 ਔਰ ਇਹਦੇ ਵਿੱਚ ਇਹਦੇ ਵਿੱਚ ਇੱਕ ਗੱਲ ਬੜੀ ਤੁਹਾਨੂੰ ਸਰ ਚੇਤਾ ਹੋਣਾ ਕਿ ਜਦੋਂ ਇਹ ਵਿਵਾਦ ਬੜਾ ਭਖਿਆ ਸੀ, ਜਦੋਂ jagraon nri kothi ਵਿਵਾਦ ਬੜਾ ਭਖਿਆ ਸੀ, ਉਹਨਾਂ ਦਿਨਾਂ ਦੇ ਵਿੱਚ bibi manuke ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜੇ ਮੈਂ ਇਸ ਕੋਠੀ ਵਿਵਾਦ ਦੇ ਵਿੱਚ ਗਲਤ ਹੋਈ ਤਾਂ ਮੈਂ ਆਪਣੀ ਧੌਣ ਜਿਹੜੀ ਆ ਉਹ ਲਹਾ ਦੂੰਗੀ। ਹੁਣ ਤੁਸੀਂ ਕੋਰਟ ਦੇ ਵਿੱਚ ਜਾ ਰਹੇ ਹੋ, ਕੋਰਟ ਦੇ ਵਿੱਚ ਜਾ ਰਹੇ ਹੋ ਕਿ ਭਾਈ ਇਸ ਮਸਲੇ ਦੀ CBI ਜਾਂਚ ਕੀਤੀ ਜਾਵੇ, ਤੇ ਜੇ ਬੀਬੀ ਜੀ ਸੱਚੇ ਨੇ, ਹੈ ਜੇ ਬੀਬੀ ਜੀ ਸੱਚੇ ਨੇ ਤਾਂ ਫਿਰ ਅੱਠ ਮਹੀਨਿਆਂ ਤੋਂ ਬਾਅਦ ਵੀ, ਸੱਤ ਮਹੀਨਿਆਂ ਤੋਂ ਬਾਅਦ ਵੀ ਕੋਰਟ ਦੇ ਵਿੱਚ ਜਵਾਬ ਰਿਪਲਾਈ ਕਿਉਂ ਨਹੀਂ ਦਾਖਲ ਕਰ ਪਾ ਰਹੇ? ਕਿਉਂ ਵਾਰ-ਵਾਰ ਜਿਹੜਾ ਹੈਗਾ ਉਹ ਟਾਈਮ ਮੰਗੀ ਜਾ ਰਿਹਾ ਔਰ ਦੂਜੇ ਪਾਸੇ ਤੁਹਾਨੂੰ ਕੋਰਟ ਜਾਣਾ ਪੈ ਰਿਹਾ CBI ਜਾਂਚ ਦੇ ਵਾਸਤੇ? ਜੇ ਬੀਬੀ ਜੀ ਸੱਚੇ ਨੇ, ਬੀਬੀ ਜੀ ਕਹਿ ਦੇਣ ਕਿ ਕਰ ਲਓ ਭਾਈ CBI ਜਾਂਚ, ਕੋਰਟ ਜਾਣ ਦੀ ਕੀ ਲੋੜ ਪਈ ਹੈ, ਮੈਂ ਤਾਂ ਸੱਚੀ ਹਾਂ। ਜਿਵੇਂ ਉਹ ਕਹਿੰਦੇ ਕਿ ਧੌਣ ਲਹਾ ਦਊਂਗੀ ਮੈਂ ਜੇ ਮੈਂ ਗਲਤ ਸਾਬਤ ਹੋਈ। ਜੇ ਸੱਚੇ ਆ ਤਾਂ ਫਿਰ ਸੁਪਰੀਮ ਕੋਰਟ ਤੋਂ ਡਰ ਕਿਉਂ? ਕਹਿ ਦੇਣਾ ਚਾਹੀਦਾ ਕਿ ਭਾਈ ਕਰਵਾਓ ਜਾਂਚ, CBI ਦਾ ਡਰ ਕਿਉਂ?
ਬਿਲਕੁਲ ਸਰ, ਚਲੋ ਇਹ ਉਹਨਾਂ ਦਾ ਪੋਲੀਟੀਕਲ ਸਟੇਟਮੈਂਟ ਵੀ ਹੋ ਸਕਦੀ ਹੈ, ਮੈਂ ਉਹਦੇ ਤੇ ਕਮੈਂਟ ਨਹੀਂ ਕਰੂੰਗਾ, ਬਟ ਅਦਰਵਾਈਜ਼ ਜੇ ਆਪਾਂ ਸਾਰੇ ਕੇਸ ਦੀ ਕਾਰਗੁਜ਼ਾਰੀ ਦੇਖੀਏ, ਇਹਨਾਂ ਵੱਲੋਂ ਖੁਦ ਮੀਡੀਆ ਦੇ ਸਾਹਮਣੇ ਆ ਕੇ ਜੋ ਮੈਨੂੰ ਲੱਗਦਾ ਹੈ, ਇਹਨਾਂ ਵੱਲੋਂ ਖੁਦ ਚਾਬੀਆਂ ਸੌਂਪ ਸੌਂਪੀਆਂ ਗਈਆਂ ਪੀੜਿਤ ਪਰਿਵਾਰ ਨੂੰ ਕਿ ਤੁਹਾਡੀ ਕੋਠੀ ਤੁਸੀਂ ਵਾਪਸ ਲਓ।
ਹੂੰ ਹੂੰ ਹੂੰ
ਜਦੋਂ ਗੱਲ ਇੰਨਾ ਸਪਸ਼ਟ ਹੈ, ਖੁਦ ਮੰਨਦੇ ਨੇ, ਇਹਨਾਂ ਦੇ ਖੁਦ ਇੰਸਟੈਂਸ ਤੇ ਮੰਨਿਆ ਜਾਂਦਾ ਹੈ ਕਿ ਜਿਹੜੇ ਕਾਗਜ਼ ਸੀਗੇ ਤਿਆਰ ਕੀਤੇ ਗਏ, ਚਾਹੇ ashok kumar ਵੱਲੋਂ ਕੀਤੇ ਗਏ, ਉਹ ਜਾਲੀ ਕਾਗਜ਼ ਨੇ।
ਹੂੰ ਹੂੰ
ਇਸ ਤੋਂ ਬਾਅਦ ਮੈਨੂੰ ਤਾਂ ਸਰ ਲੱਗਦਾ ਨਹੀਂ ਕੁਝ ਰਿਪਲਾਈ ਦੇਣ ਲਈ ਇਹਨਾਂ ਕੋਲ ਰਹਿ ਜਾਂਦਾ। ਦੈਟਸ ਵਾਈ ਇਹ ਹੁਣ ਮੈਨੂੰ ਲੱਗਦਾ ਟਾਈਮ ਟਪਾ ਰਹੇ ਨੇ ਜੀ, ਤਾਂ ਹੀ ਰਿਪਲਾਈ ਨਹੀਂ ਫਾਈਲ ਕਰ ਪਾ ਰਹੇ, ਕਿਉਂਕਿ ਜੇ ਰਿਪਲਾਈ 'ਚ ਐਡਮਿਟ ਕਰਦੇ ਨੇ ਤਾਂ ਵੀ ਫਸਦੇ ਨੇ, ਜੇ ਐਡਮਿਟ ਨਹੀਂ ਕਰਦੇ ਰਿਪਲਾਈ ਦੇ ਵਿੱਚ ਕਿ ਜੀ ਜਾਲੀ ਅਟਾਰਨੀ ਹੈ, ਤਾਂ ਰਿਕਾਰਡ ਤੇ ਆਲਰੇਡੀ ਇੰਨਾ ਕੁਝ ਆ ਚੁੱਕਿਆ ਮੀਡੀਆ ਸਾਹਮਣੇ ਜਾਂ ਅਦਰਵਾਈਜ਼ ਪ੍ਰੈਸ ਦੇ ਵਿੱਚ ਇੰਨਾ ਕੁਝ ਆ ਸਕਦਾ, ਇਹ ਤਾਂ ਵੀ ਫਸਦੇ ਸਰ।
ਹੂੰ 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 ਹੁਣ ਇਹਦੇ ਵਿੱਚ ਦੋ ਚੀਜ਼ਾਂ ਨੇ, ਇਹਦੇ ਵਿੱਚ ਇਹਦੇ ਵਿੱਚ ਤੁਸੀਂ ਦੋ ਚੀਜ਼ਾਂ ਕਹੀਆਂ।
ਪ੍ਰੋਬਲਮ ਇਸ ਗੱਲ।
ਇੱਕ ਤਾਂ ਜਿਹੜਾ ਐਫ ਆਈ ਆਰ ਆ ਉਹ bibi amarjit kaur ਦੇ ਵੱਲੋਂ ਦਾਖਲ ਕੀਤੀ ਜਾਵੇ, ਉਹ ਦਰਜ ਕੀਤੀ ਜਾਵੇ ਤਾਂ ਜੋ ਇਨਸਾਫ ਜਿਹੜਾ ਉਹ ਮਿਲ ਸਕੇ। ਦੂਜਾ ਤੁਸੀਂ ਇਹ ਕਹਿ ਰਹੇ ਹੋ ਕਿ ਜਿਸ ਤਰੀਕੇ ਦੇ ਨਾਲ ਬੀਬੀ ਅਮਰਜੀਤ ਦੇ ਦੇ ਵੱਲੋਂ ਜਿਹੜੀ ਐਫ ਆਈ ਆਰ ਦਰਜ ਨਹੀਂ ਕਰਵਾਈ ਗਈ, ਉਲਟਾ ਕਥਿਤ ਦੋਸ਼ੀਆਂ ਦੇ ਵੱਲੋਂ ਜਿਹੜੀ ਉਹ ਦਰਜ ਕਰਵਾ ਦਿੱਤੀ ਗਈ, ਕਿਤੇ ਨਾ ਕਿਤੇ ਦਾਲ ਦੇ ਵਿੱਚ ਕੁਝ ਕਾਲਾ ਹੈਗਾ ਔਰ ਬਚਾਇਆ ਜਾ ਰਿਹਾ, ਤੇ CBI ਦੀ ਜਾਂਚ ਮੰਗੀ ਹੈ। ਤੁਸੀਂ ਇਹ ਦੋਨੇ ਚੀਜ਼ਾਂ ਦੀ ਮੰਗ ਕਰਦੇ ਹੋ, ਇੱਕ ਐਫ ਆਈ ਆਰ ਮੰਗ ਮੰਗ ਕਰਦੇ ਹੋ, ਦੂਜਾ CBI ਦੀ ਜਾਂਚ।
ਹਾਂਜੀ, ਨਹੀਂ ਸਰ, ਅਸੀਂ ਮੈਂ ਥੋੜਾ ਤੁਹਾਨੂੰ ਇਹ 'ਚ ਕਲੈਰੀਫਾਈ ਕਰਨਾ ਚਾਹੁੰਦਾ ਜੀ।
ਹੂੰ
ਕੋਈ ਵੀ ਇੱਕ ਜੁਰਮ ਹੁੰਦਾ, ਜੁਰਮ ਕੱਲਾ ਇਹ ਨਹੀਂ ਹੁੰਦਾ ਜੀ ਕਿਸੇ ਨੂੰ ਮਾਰਿਆ ਗਿਆ, ਕੁੱਟਿਆ ਗਿਆ, ਜਾਨੋਂ ਮਾਰਿਆ ਗਿਆ, ਉਹ ਜੁਰਮ ਹੁੰਦਾ।
ਹੂੰ ਹੂੰ ਹੂੰ
ਇਵਨ ਜੇ ਕਿਸੇ ਦੀ ਆਪਾਂ ਪ੍ਰਾਪਰਟੀ ਹੜਪਦੇ ਹਾਂ, ਕਿਸੇ ਨਾਲ ਚਾਰ ਸੌ ਵੀਹ ਜਿਵੇਂ ਆਪਾਂ ਕਹਿ ਦਿੰਦੇ ਹਾਂ ਜੀ, ਇਹ ਸਭ ਜੁਰਮ ਹੈ ਆਈਪੀਸੀ ਦੇ ਅੰਡਰ।
ਹੂੰ ਹੂੰ
ਕੋਈ ਵੀ ਜੁਰਮ ਹੁੰਦਾ ਹੈ, ਉਹਦੇ ਤਹਿਤ ਜਿਹੜੀ ਐਫ ਆਈ ਆਰ ਰਜਿਸਟਰ ਹੁੰਦੀ ਹੈ, ਇੱਕ ਸੌ ਚੁਰੰਜਾ ਸੀ ਆਰ ਪੀ ਸੀ 'ਚ ਹੁੰਦੀ ਹੈ, ਜਿਹਦੇ ਵਿੱਚ ਕਹਿੰਦੇ first information report.
ਹੂੰ ਹੂੰ
F I R ਸਿਰਫ ਇੱਕ ਰਜਿਸਟਰ ਹੋ ਸਕਦੀ ਹੈ ਜੀ। ਅੱਜ ਉਹ ਐਫ ਆਈ ਆਰ ਇਸ ਕੇਸ ਦੇ ਵਿੱਚ karam singh ਵੱਲੋਂ ashok kumar ਤੇ ਰਜਿਸਟਰ ਹੋ ਗਈ।
ਹੂੰ
ਸੋ ਇਸ ਦੇ ਵਿੱਚ ਹੁਣ ਸੈਕੰਡ ਐਫ I R maintainable ਨਹੀਂ ਹੈਗੀ under the law. F I R ਉਹੀ ਰਹੇਗੀ ਜੋ ਪੁਲਿਸ ਨੇ ਰਜਿਸਟਰ ਕਰਤੀ। ਹਾਂ, ਅਸੀਂ ਇਹ ਕਹਿੰਦੇ ਆ ਕਿਉਂਕਿ ਇਹ ਐਫ ਆਈ ਆਰ ਇਹਨਾਂ ਨੇ ਗਲਤ ਤਰੀਕੇ ਨਾਲ ਰਜਿਸਟਰ ਕੀਤੀ ਹੈ, ਇਸ ਕਰਕੇ ਇਹਦੀ ਇਹ ਜਿਹੜੀ ਐਫ ਆਈ ਆਰ ਇਹਨੂੰ ਟ੍ਰਾਂਸਫਰ ਕਰਕੇ ਇੰਡੀਪੈਂਡੈਂਟ ਏਜੰਸੀ ਨੂੰ ਭੇਜੋ, ਇਹ ਐਫ I R ਨੂੰ ਹੀ ਭੇਜੋ।
ਹੂੰ ਹਾਂ, ਮੈਂ ਉਹੀ ਗੱਲ ਕਹਿ ਰਿਹਾ, ਮੈਂ ਉਹੀ ਗੱਲ ਕਹਿ ਰਿਹਾ।
ਹਾਂਜੀ, ਨਵੀਂ ਐਫ ਆਈ ਆਰ ਨਾ ਰਜਿਸਟਰ ਕੀਤੀ ਜਾਵੇ, ਇਸੇ F I R the investigation ਨੂੰ ਟ੍ਰਾਂਸਫਰ ਕੀਤਾ ਜਾਵੇ ਤਾਂ ਕਿ ਇਹਨੂੰ ਨਿਸ਼ਪੱਖ ਜਾਂਚ ਮਿਲ ਸਕੇ।
ਬਿਲਕੁਲ ਬਿਲਕੁਲ। ਹੂੰ ਹੂੰ
ਹੁਣ ਉਸ ਤੋਂ ਬਾਅਦ ਇਨਵੈਸਟੀਗੇਟਿੰਗ ਏਜੰਸੀ ਕੋਲ ਇੱਥੋਂ ਤੱਕ ਪਾਵਰ ਹੁੰਦੀ ਆ, ਜਿਹੜਾ ਇਨੀਸ਼ੀਅਲ ਐਫ ਆਈ ਆਰ ਦਾ ਚਾਹੇ ਮੁਦਈ ਵੀ ਹੈ ਜੀ, ਕੱਲ ਪੁਲਿਸ ਨੂੰ ਲੱਗਦਾ ਕਿ ਉਹ ਫਾਉਲ ਪਲੇ ਕਰ ਰਿਹਾ, ਉਹ ਅਸਲ ਮੁਲਜ਼ਮ ਬਣਦਾ ਹੈ, ਤਾਂ ਪੁਲਿਸ ਉਹਨੂੰ ਮੁਲਜ਼ਮ ਵੀ ਬਣਾ ਸਕਦੀ ਹੈ।
ਓਕੇ। ਹੂੰ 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 ਹੂੰ
ਸੋ ਅਸੀਂ ਵੀ ਇਹ ਚਾਹੁੰਦੇ ਹਾਂ, ਹੁਣ ਜਿਵੇਂ karam singh ਖੁਦ ਮੁਲਜ਼ਮ ਹੈ ਇਸ ਕੇਸ ਮੁਲਜ਼ਮ karam singh ਨੂੰ ਖੁਦ, ਚਾਹੇ ਉਹ ਐਫ ਆਈ ਆਰ ਦਾ ਕੰਪਲੇਨੈਂਟ ਬਣਿਆ ਹੋਇਆ, ਬਟ ਉਹਨੂੰ ਮੁਲਜ਼ਮ ਬਣਾਉਣਾ ਚਾਹੀਦਾ ਜੀ।
ਹੂੰ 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 ਬਿਲਕੁਲ ਬਿਲਕੁਲ। ਹੁਣ ਜਾਨੀ ਇਹਦੇ ਵਿੱਚ ਤੁਸੀਂ ਤੁਸੀਂ ਤਾਂ ਆਪਣੇ ਤੌਰ ਤੇ ਜਿਹੜਾ ਉਹ ਇੱਕੀ ਅੱਠ ਤੇਈ ਨੂੰ ਹੀ ਜਿਹੜੀ ਹੈ ਇਹ ਪਟੀਸ਼ਨ ਪਾਤੀ ਸੀ, ਔਰ ਉਸ ਤੋਂ ਬਾਅਦ ਇੱਕੀ ਅੱਠ ਤੇਈ ਤੋਂ ਲੈ ਕੇ ਪੰਦਰਾਂ ਚਾਰ ਦੋ ਹਜ਼ਾਰ ਚੌਵੀ ਤੱਕ ਕੋਰਟ ਲਗਾਤਾਰ ਇਹਨਾਂ ਤੋਂ ਜਵਾਬ ਮੰਗ ਰਿਹਾ, ਔਰ ਇਹ ਵਾਰ-ਵਾਰ ਤਰੀਕ ਤੇ ਤਰੀਕ, ਤਰੀਕ ਤੇ ਤਰੀਕ, ਜਿਵੇਂ ਸਨੀ ਦਿਓਲ ਕਹਿੰਦੇ ਹੁੰਦੇ ਆ, ਉਸ ਤਰੀਕੇ ਦੇ ਨਾਲ ਇਹ ਵਾਰ-ਵਾਰ ਤਰੀਕ ਤੇ ਤਰੀਕ ਮੰਗੀ ਜਾ ਰਹੇ ਆ।
ਹਾਂਜੀ ਬਿਲਕੁਲ ਸਰ, ਅੱਜ ਤਾਂ ਇਹਨਾਂ ਦਾ ਕੰਡਕਟ ਇਹੀ ਸੀਗਾ ਜੀ। ਅੱਜ ਦੀ ਇਹਨਾਂ ਦੀ ਡੇਟ ਜੋ ਮੰਗੀ ਇਹਨਾਂ ਨੇ, ਕੋਈ ਉਹਦੇ ਪਿੱਛੇ ਜਸਟੀਫਿਕੇਸ਼ਨ ਵੀ ਨਹੀਂ ਹੈਗੀ, ਬਟ ਸਮਹਾਉ ਚਲੋ ਕੋਰਟ ਨੇ ਜਸਟਿਸ ਕਰਨਾ ਜੀ।
ਹੂੰ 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 ਅੱਛਾ, ਕਾਰਨ ਕੋਈ ਨਹੀਂ ਦੱਸਿਆ ਗਿਆ ਕਿ ਅਸੀਂ ਕਿਉਂ ਜਿਹੜਾ ਪਿਛਲੀਆਂ ਦੋ ਤਰੀਕਾਂ ਤੇ ਜਵਾਬ ਨਹੀਂ ਦੇ ਸਕੇ ਤੇ ਔਰ ਤੀਜੀ ਤਰੀਕ ਤੇ ਅਸੀਂ ਕਿਉਂ ਦੇਵਾਂਗੇ ਜਵਾਬ, ਯਾਨੀ ਕਿ ਇਹਦਾ ਕੋਈ ਜਵਾਬ ਨਹੀਂ ਦਿੱਤਾ ਇਹਨਾਂ ਨੇ।
ਨਹੀਂ, ਬਿਲਕੁਲ ਕੋਈ ਜਵਾਬ ਨਹੀਂ ਦਿੱਤਾ ਜੀ। ਇਸੇ ਕਰਕੇ ਹਾਈ ਕੋਰਟ ਨੇ ਅੱਜ, ਮਾਨਯੋਗ ਹਾਈ ਕੋਰਟ ਨੇ ਲਾਸਟ ਓਪਰਚੁਨਿਟੀ ਇਹਨਾਂ ਨੂੰ ਰਿਪਲਾਈ ਫਾਈਲ ਕਰਨ ਲਈ ਦਿੱਤੀ ਹੈ।
ਹੂੰ ਹੂੰ ਤਾਂ ਹੁਣ ਇਹਦੇ ਵਿੱਚ ਕਸੂਤੇ ਜਿਹੜੇ ਉਹ ਘਿਰ ਸਕਦੇ ਆ, ਔਰ ਜਿਹੜੇ ਕੁਝ ਅਫਸਰ ਜਿਹੜੇ ਕਿੰਨੇ ਜਣੇ ਇਹਦੇ ਵਿੱਚ, ਤੁਸੀਂ ਜੇ ਦੁਬਾਰਾ ਦੱਸ ਸਕੋ ਕਿੰਨੇ ਜਣਿਆਂ ਨੂੰ ਇਹਦੇ ਵਿੱਚ ਨੋਟਿਸ ਜਿਹੜਾ ਹੋਇਆ ਜੀ ਜਵਾਬ ਦਾਖਲ ਕਰਨ ਦੇ ਲਈ?
ਸਰ, ਇਹਦੇ 'ਚ ਅਸੀਂ ਟੋਟਲ ਦਸ ਪਾਰਟੀਆਂ ਬਣਾਈਆਂ ਸੀ ਕੇਸ ਦੇ ਵਿੱਚ।
ਹੂੰ
ਸਭ ਤੋਂ ਅਵਲ ਨੰਬਰ ਤੇ ਆਪਣੇ ਪੰਜਾਬ ਸਰਕਾਰ ਸੈਕਟਰੀ ਹੋਮ ਰਾਹੀਂ ਜੀ, ਡੀਜੀਪੀ ਸਾਹਿਬ, D G P N R I, S S P Ludhiana rural ਜੀ, ਐਸਐਚਓ ਸਿਟੀ ਜਗਰਾਉਂ, ਇੱਕ ਅਸੀਂ ਨਾਲ ਬਣਾਇਆ ਸੀ CBI ਨੂੰ ਪਾਰਟੀ, ਕਿਉਂਕਿ ਅਸੀਂ CBI ਤੋਂ ਜਾਂਚ ਮੰਗਦੇ ਸੀ।
ਹੂੰ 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 ਹੂੰ
ਇਸ ਤੋਂ ਇਲਾਵਾ ਅਸੀਂ ਚਾਰ ਜਣੇ ਪ੍ਰਾਈਵੇਟ ਪਾਰਟੀਆਂ ਬਣਾਈਆਂ ਸੀ ਜੀ।
ਹੂੰ
ਉਹਦੇ ਵਿੱਚੋਂ sarvjit kaur manuke MLA ਸਾਹਿਬ, ਉਹਨਾਂ ਦੇ ਹਸਬੈਂਡ ਸੁਖਵਿੰਦਰ ਸਿੰਘ, karam singh ਸਿੱਧੂ ਤੇ ashok kumar.
ਹੂੰ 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 ਹੂੰ
ਅਸੀਂ ਇਹ ਟੋਟਲ ਦਸ ਪਾਰਟੀਆਂ ਬਣਾਈਆਂ ਸੀ ਇਸ ਸਾਰੇ ਕੇਸ 'ਚ।
ਹੂੰ ਤੇ ਹੁਣ ਇਹਨਾਂ ਸਾਰਿਆਂ ਤੋਂ ਹੀ ਜਿਹੜਾ ਜਵਾਬ ਜੀ।
ਬਾਕੀ ਹਜੇ ਸਰ ਮੈਂ ਇਹ ਗੱਲ ਦੱਸਣਾ ਚਾਹੁੰਦਾ, ਸੌਰੀ ਤੁਹਾਡੀ ਗੱਲ ਕੱਟ ਰਿਹਾ, ਇਹ 'ਚ ਮੈਂ ਦੱਸਣਾ ਚਾਹੁੰਦਾ ਜੀ, ਇਹਦੇ ਵਿੱਚ ਕਿਉਂਕਿ ਜਾਲੀ ਅਟਾਰਨੀ ਤਿਆਰ ਕੀਤੀ ਗਈ ਹੈ, ਤਾਂ ਇਸ ਕਰਕੇ ਕਿਤੇ ਨਾ ਕਿਤੇ ਕੁਝ ਅਫਸਰਾਂ ਦਾ ਵੀ ਰੋਲ ਅੰਡਰ ਸਕੈਨਰ ਆਏਗਾ, ਜਿਹਦੇ ਬਾਰੇ ਸਾਨੂੰ ਵੀ ਕੋਈ ਨੌਲੇਜ ਨਹੀਂ ਹੈ ਕਿ ਕੌਣ-ਕੌਣ ਅਫਸਰ ਹੈ।
ਹੂੰ ਹੂੰ ਹੂੰ
ਇਹ ਜੇ ਇਨਵੈਸਟੀਗੇਸ਼ਨ ਥੋਰੋ ਹੋਊਗੀ ਸਰ, ਉਸੇ ਤੋਂ ਨਿਕਲ ਕੇ ਆਣੇ ਕਿ ਹੋਰ ਕਿੰਨੇ ਬੰਦੇ ਇਹਦੇ ਵਿੱਚ ਇਨਵੋਲਵਡ ਨੇ।
ਹੂੰ ਹੂੰ ਯਾਨੀ ਇਹਦੇ ਵਿੱਚ ਅਫਸਰ ਵੀ ਜਿਹੜੇ ਆ ਉਹ ਕਸੂਤੀ ਸਥਿਤੀ ਦੇ ਵਿੱਚ ਜਿਹੜੇ ਉਹ ਫਸ ਜਾਣਗੇ। ਔਰ ਸਰ ਇਹ ਮੈਂ ਥੋੜ੍ਹੀ ਜਿਹੀ ਇੱਕ ਹੋਰ ਕਲੈਰਿਟੀ ਇਹਦੇ ਵਿੱਚ ਚਾਹੂੰਗਾ ਕਿ ਇਹਦੇ ਵਿੱਚ bibi manuke, ਉਹਨਾਂ ਦੇ ਪਤੀ ਤੇ ਇਹ ਇਹ ਦੋਨਾਂ ਪ੍ਰਾਈਵੇਟ ਬੰਦਿਆਂ ਦੇ ਵੱਲੋਂ ਹੀ ਜਿਹੜਾ ਇਹ ਟਾਈਮ ਮੰਗਿਆ ਗਿਆ ਜਵਾਬ ਦਾਖਲ ਕਰਨ ਦੇ ਲਈ, ਜਾਂ ਜਿਹੜੇ ਕੁਝ ਅਫਸਰ, ਪੁਲਿਸ ਅਫਸਰ ਵੀ ਜਿਹੜੇ ਇਹਦੇ ਵਿੱਚ ਪਾਰਟੀ ਤੁਸੀਂ ਬਣਾਏ ਸੀ ਉਹਨਾਂ ਦੇ ਵੱਲੋਂ ਵੀ ਜਿਹੜਾ ਉਹ ਟਾਈਮ ਮੰਗਿਆ ਗਿਆ?
ਨਹੀਂ, ਸਿਰਫ ਪ੍ਰਾਈਵੇਟ ਬੰਦਿਆਂ ਵੱਲੋਂ ਜੀ, ਐਮਐਲਏ ਸਾਹਿਬਾਨ ਆਪਣੇ ਉਹਨਾਂ ਦੇ ਹਸਬੈਂਡ ਸੁਖਵਿੰਦਰ ਸਿੰਘ ਤੇ karam singh ਸਿੱਧੂ ਤੇ ashok kumar, ਇਹਨਾਂ ਦੇ ਵੱਲੋਂ ਪ੍ਰਾਈਵੇਟ ਬੰਦਿਆਂ ਵੱਲੋਂ ਹੀ ਟਾਈਮ ਮੰਗਿਆ ਗਿਆ ਜੀ।
ਹੂੰ ਤੇ ਪੁਲਿਸ ਨੇ ਆਪਣਾ ਜਵਾਬ ਦਾਖਲ ਕਰਤਾ ਜੀ?
ਬਾਕੀ ਜੋ ਸਰਕਾਰ ਨੇ ਸਰਕਾਰ ਨੇ ਆਪਦਾ, ਹਾਂਜੀ, ਉਹਨਾਂ ਨੇ ਆਪਣਾ ਜਵਾਬ ਦਾਖਲ ਕਰ ਦਿੱਤਾ ਜੀ।
ਉਹਨਾਂ ਨੇ ਪਤਾ ਲੱਗਿਆ ਜੀ ਕੀ ਜਵਾਬ ਦਾਖਲ ਕੀਤਾ?
ਸਰ, ਉਹਦੇ ਜਵਾਬ ਦੀ ਹਜੇ ਕਾਪੀਜ਼ ਅਸੀਂ ਅੱਜ ਸਾਨੂੰ ਮਿਲੀਆਂ ਨੇ, ਅਸੀਂ ਉਹਦੇ ਗੋ ਥਰੂ ਹੋਵਾਂਗੇ ਜੀ, ਫਿਰ ਉਸ ਤੋਂ ਬਾਅਦ ਹੀ ਉਹਦੇ ਬਾਰੇ ਦੱਸ ਸਕਾਂਗੇ।
ਹੂੰ
ਅੱਜ ਹੀ ਸਾਨੂੰ ਅਜੇ ਉਹਦੀ ਕਾਪੀ ਸਪਲਾਈ ਹੋਈ ਹੈ।
ਹੂੰ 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 ਬਿਲਕੁਲ ਬਿਲਕੁਲ। ਚਲੋ ਸਰ, ਤੁਸੀਂ ਇਹ ਤੇ ਹੁਣ ਤੁਹਾਨੂੰ ਕੀ ਉਮੀਦ ਹੈਗੀ ਆਉਣ ਵਾਲੀ ਤਰੀਕ ਦੇ ਉੱਪਰ? ਆਉਣ ਵਾਲੀ ਤਰੀਕ ਕਿੰਨੀ ਪਈ ਹੈ ਜੀ, ਦੁਬਾਰਾ ਦੱਸੋ? ਜੁਲਾਈ, ਦੋ ਜੁਲਾਈ ਦੋ ਹਜ਼ਾਰ ਚੌਵੀ ਜਿਹੜੀ ਉਹ ਤਰੀਕ ਪਈ ਹੈਗੀ ਹੈ।
ਦੋ ਜੁਲਾਈ ਦੋ ਹਜ਼ਾਰ ਚੌਵੀ ਹੈ ਜੀ। ਹਾਂਜੀ
ਔਰ ਤੁਹਾਨੂੰ ਉਮੀਦ ਹੈ ਕਿ ਉਸ ਤੋਂ ਉਸ ਤੋਂ ਬਾਅਦ ਹੁਣ ਜਿਹੜੇ ਬੀਬੀ ਹੋਣੀ ਜਿਹੜੇ ਉਹ ਅਗਲੀ ਤਰੀਕ ਨਹੀਂ ਮੰਗਣਗੇ ਔਰ ਜਵਾਬ ਦਾਖਲ ਕਰ ਦੇਣਗੇ, ਔਰ ਜੇ ਉਹ ਜਵਾਬ ਦਾਖਲ ਨਹੀਂ ਕਰਦੇ ਤਾਂ ਤੁਹਾਨੂੰ ਉਮੀਦ ਹੈ ਕਿ ਕੋਰਟ ਸਖਤ ਐਕਸ਼ਨ ਲਏਗਾ?
ਹਾਂਜੀ ਬਿਲਕੁਲ ਸਰ, ਜਿੱਦਾਂ ਅੱਜ ਕੋਰਟ ਦੀ ਕਾਰਗੁਜ਼ਾਰੀ ਰਹੀ ਹੈ ਜੀ, ਉਹਦੇ ਵਿੱਚ ਕੋਰਟ ਨੇ ਸਪਸ਼ਟ ਕਰਤਾ ਕਿ ਤੁਸੀਂ ਰਿਪਲਾਈ ਫਾਈਲ ਕਰ ਦਿਓ ਅਗਲੀ ਡੇਟ ਤੱਕ, ਜੇ ਨਹੀਂ ਕਰਦੇ irrespective of your reply court matter hear sorry hearing ਕਰਕੇ ਕੋਰਟ ਆਪਦਾ ਫੈਸਲਾ ਸੁਣਾ ਸਕਦੀ ਹੈ ਜੀ ਨੈਕਸਟ ਡੇਟ ਤੇ।
ਹੂੰ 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 ਚਲੋ ਸਰ, ਤੁਸੀਂ ਇਸ ਅਹਿਮ ਵਿਸ਼ੇ ਤੇ ਸਾਡੇ ਜਿਹੜੀ ਨਾਲ ਗੱਲਬਾਤ ਕੀਤੀ ਔਰ ਦਰਸ਼ਕਾਂ ਤੱਕ ਇਹ ਜਿਹੜੀ ਪੂਰੀ ਜਾਣਕਾਰੀ ਜਿਹੜੀ ਉਹ ਪਹੁੰਚਾਈ ਹੈਗੀ ਆ, ਉਮੀਦ ਕਰਦੇ ਹਾਂ ਕਿ ਇਹ ਦਰਸ਼ਕਾਂ ਨੂੰ ਜਾਣਕਾਰੀ ਪਸੰਦ ਆਈ ਹੋਊ। ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.
ਤਾਂ ਇਹ ਸਨ ਐਡਵੋਕੇਟ ਇਸ਼ਾਨ ਗੁਪਤਾ ਜੀ, ਜਿਨ੍ਹਾਂ ਦੇ ਵੱਲੋਂ ਇਹ ਜਾਣਕਾਰੀ ਜਿਹੜੀ ਸਾਡੇ ਨਾਲ ਸਾਂਝੀ ਕੀਤੀ ਗਈ ਹੈ ਕਿ ਪੰਦਰਾਂ ਇੱਕੀ ਅੱਠ ਦੋ ਹਜ਼ਾਰ ਤੇਈ ਨੂੰ ਇਹਨਾਂ ਦੇ ਵੱਲੋਂ ਪਟੀਸ਼ਨ ਪਾਈ ਗਈ ਸੀ ਇੱਕ, ਉਹਦੇ ਸਬੰਧ ਦੇ ਵਿੱਚ ਕੁਝ ਅਫਸਰਾਂ ਦੇ ਵੱਲੋਂ, bibi manuke ਦੇ ਵੱਲੋਂ, ਉਹਦੇ ਪਤੀ ਦੇ ਵੱਲੋਂ ਤੇ ਕਥਿਤ ਜਿਹੜੇ ਦੋਸ਼ੀ ਨੇ ਉਹਨਾਂ ਦੇ ਉੱਪਰ ਜਿਸ ਤਰੀਕੇ ਦੇ ਨਾਲ ਇਲਜ਼ਾਮਬਾਜ਼ੀ ਜਿਹੜੀ ਹੋਈ ਸੀ ਔਰ ਉਹਦੇ ਉਹਨਾਂ ਤੋਂ ਜਿਹੜਾ ਜਵਾਬ ਕੋਰਟ ਨੇ ਮੰਗਿਆ ਸੀਗਾ। ਪਰ ਜਿਹੜੀ ਸਰਕਾਰੀ ਤੇ ਜੇ ਮੈਂ ਗੱਲ ਕਰਾਂ, ਜਿਸ ਤਰੀਕੇ ਨਾਲ ਕੁਝ ਅਫਸਰ ਨੇ ਉਹਨਾਂ ਦੇ ਵੱਲੋਂ ਤਾਂ ਜਵਾਬ ਜਿਹੜਾ ਦਾਖਲ ਕਰ ਦਿੱਤਾ ਗਿਆ, ਪਰ bibi manuke ਦੇ ਵੱਲੋਂ ਸੱਤ ਅੱਠ ਮਹੀਨਿਆਂ ਦੇ ਵਿੱਚ ਵੀ ਜਿਹੜਾ ਜਵਾਬ ਦਾਖਲ ਨਹੀਂ ਕੀਤਾ ਗਿਆ। ਕੀ ਛੁਪਾ ਰਹੀ ਹੈ bibi manuke? ਕੀ ਕਿਸੇ ਨੂੰ ਬਚਾ ਰਹੀ ਹੈ ਜਾਂ ਖੁਦ ਬਚ ਰਹੀ ਹੈ? ਛੁਪਾ ਕੀ ਰਹੀ ਹੈ? ਜੇ ਸੱਚੀ ਹੈ ਤਾਂ ਫਿਰ ਜਵਾਬ ਦਿੰਦੇ ਕਿਉਂ ਨਹੀਂ? ਫਿਰ CBI ਜਾਂਚ ਦਾ ਸਾਹਮਣਾ ਕਿਉਂ ਨਹੀਂ ਕਰਦੇ? ਇਹ ਬਹੁਤ ਵੱਡੇ ਸਵਾਲ ਜਿਹੜੇ ਆ ਖੜੇ ਹੋ ਰਹੇ ਨੇ। ਹੁਣ ਦੇਖਦੇ ਹਾਂ ਕਿ ਦੋ ਜੁਲਾਈ ਜਿਹੜਾ ਹੈਗਾ ਨੂੰ ਜਿਹੜੀ ਤਰੀਕ ਪੈਣੀ ਹੈ ਹਾਈ ਕੋਰਟ ਦੇ ਵਿੱਚ, ਉਹਦੇ ਵਿੱਚ ਕੀ ਕੁਝ ਜਿਹੜਾ ਨਿਕਲ ਕੇ ਸਾਹਮਣੇ ਆਊਗਾ, ਉਹ ਜਿਹੜੀ ਆ ਗੱਲ ਦੇਖਣ ਵਾਲੀ ਹੋਊਗੀ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।